ਬੀਤੇ ਦਿਨੀਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਆ ਬਰਾਦਰੀ ਖਿਲਾਫ ਬੋਲੇ ਗਏ ਭੱਦੇ ਸ਼ਬਦਾਂ ਤੇ ਰਾਮਗੜ੍ਹੀਆ ਅਕਾਲ ਜਥੇਬੰਦੀ ਨੇ ਤਿੱਖਾ ਵਿਰੋਧ ਕੀਤਾ ਸੀ। ਇਸ ਵਿਰੋਧ ਦੇ ਚੱਲਦਿਆਂ ਅਕਾਲ ਜਥੇਬੰਦੀ ਨੇ ਖਡੂਰ ਸਾਹਿਬ ਹਲਕੇ ਦੇ ਵੱਖ-ਵੱਖ ਕਸਬਿਆਂ ਤੇ ਰਾਮਗੜ੍ਹੀਆ ਪਰਿਵਾਰ ਨੂੰ ਅਪੀਲ ਕੀਤੀ ਸੀ ਕਿ ਲਾਲਜੀਤ ਸਿੰਘ ਭੁੱਲਰ ਨੂੰ ਵੋਟਾਂ ਨਾ ਪਾਈਆਂ ਜਾਣ। ਦੱਸ ਦਈਏ ਕਿ ਅਕਾਲ ਜਥੇਬੰਦੀ ਨੇ ਇਸ ਭੱਦੀ ਸ਼ਬਦਾਵਲੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਸੀ। ਇਸ ਵਿੱਚ ਲਾਲਜੀਤ ਸਿੰਘ ਭੁੱਲਰ ਦੀ ਟਿਕਟ ਨੂੰ ਕੈਂਸਲ ਕਰਨ ਬਾਰੇ ਮੰਗ ਰੱਖੀ ਗਈ ਸੀ, ਪਰ ਮੁੱਖ ਮੰਤਰੀ ਨੇ ਇਸ ਮੰਗ ਪੱਤਰ ਨੂੰ ਅਣਗਹਿਲਿਆਂ ਕਰ ਦਿੱਤਾ ਸੀ। ਇਸ ਵਿਰੋਧ ਦੇ ਚੱਲਦਿਆਂ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਪ੍ਰਧਾਨ ਨੇ ਆਪਣੇ ਸਿਰ ਤੋਂ ਦਸਤਾਰ ਉਤਾਰ ਲਈ ਸੀ ਤੇ ਕਿਹਾ ਸੀ, ਲਾਲਜੀਤ ਸਿੰਘ ਭੁੱਲਰ ਦੀ ਹਾਰ ਮਗਰੋਂ ਹੀ ਹੁਣ ਦਸਤਾਰ ਨੂੰ ਸਿਰ ਤੇ ਸਜਾਵਾਂਗਾ। ਹੁਣ ਜਦੋਂ ਲਾਲਜੀਤ ਸਿੰਘ ਭੁੱਲਰ ਦੀ ਚੋਣਾਂ ਵਿੱਚੋਂ ਹਾਰ ਹੋ ਗਈ ਹੈ ਤਾਂ ਅੱਜ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਰਾਮਗੜ੍ਹੀਆ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਈ।
ਭਾਜੀ, ਆਪਣਾ ਨਾਮ ਦੱਸ ਕੇ ਤੇ ਕਿਹੜੀ ਸੰਸਥਾ ਵੱਲੋਂ ਤੁਸੀਂ ਆਏ ਹੋ?
ਮੈਂ ਕੰਵਰਬੀਰ ਸਿੰਘ ਮੰਜ਼ਲ, ਮੁੱਖ ਬੁਲਾਰਾ ਰਾਮਗੜ੍ਹੀਆ ਅਕਾਲ ਜਥੇਬੰਦੀ। ਇੱਕ ਪੰਜਾਬ ਸਰਕਾਰ ਦੇ ਵਜ਼ੀਰ ਲਾਲਜੀਤ ਸਿੰਘ ਭੁੱਲਰ ਵੱਲੋਂ ਬੜੇ ਹੰਕਾਰ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਬਾਰ-ਬਾਰ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਉਹਨੇ ਆਪਣੇ ਹੰਕਾਰ ਦਾ ਪ੍ਰਦਰਸ਼ਨ ਕਰਦਿਆਂ ਸਾਡੇ ਰਾਮਗੜ੍ਹੀਆ ਸਮਾਜ ਪ੍ਰਤੀ ਅਭੱਦਰ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਜਿਸ ਦਾ ਵਿਰੋਧ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਸਾਰੇ ਪੰਜਾਬ 'ਚ ਕੀਤਾ ਗਿਆ। ਹਰ ਜਗ੍ਹਾ ਦੇ ਉੱਤੇ, ਹਰ ਜ਼ਿਲ੍ਹੇ ਦੇ ਵਿੱਚ ਉਹਦੇ ਪੁਤਲੇ ਫੂਕੇ ਗਏ। ਉਸ ਉਪਰੰਤ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਕੇ ਉੱਥੇ ਪ੍ਰਦਰਸ਼ਨ ਕੀਤਾ ਗਿਆ। ਫਿਰ ਉਸ ਤੋਂ ਉਪਰੰਤ ਇਸ ਸ਼ਖਸ ਨੇ, ਇਸ ਹੰਕਾਰੀ ਵਜ਼ੀਰ ਨੇ ਗੁਰੂ ਨਾਨਕ ਸਾਹਿਬ ਨੂੰ ਲੈ ਕੇ ਸ਼ਬਦਾਵਲੀ ਬੋਲੀ। ਉਸ ਤੋਂ ਬਾਅਦ ਇਹਨੇ ਵਕੀਲਾਂ ਦੇ ਬਾਰੇ ਵੱਧ ਘੱਟ ਕੇ ਬੋਲਿਆ। ਮੇਰਾ ਇਹ ਮੰਨਣਾ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਉਹਨੂੰ ਕੋਈ ਨਿੱਜੀ ਸਮੱਸਿਆ ਨਹੀਂ, ਉਹ ਮੈਂਟਲੀ ਅਪਸੈਟ ਹੈ। ਤੇ ਉਹਦੀ ਅਪਸੈਟ, ਉਹਦਾ ਦਿਮਾਗ ਠੀਕ ਕਰਨ ਵਾਸਤੇ ਰਾਮਗੜ੍ਹੀਆ ਅਕਾਲ ਜਥੇਬੰਦੀ ਨੇ ਇੱਕ ਸੰਕਲਪ ਲਿਆ ਕਿ ਇਸ ਸ਼ਖਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਜਿੱਤਣ ਨਹੀਂ ਦਿਆਂਗੇ। ਉਸ ਸੰਦਰਭ ਦੇ ਵਿੱਚ ਰਾਮਗੜ੍ਹੀਆ ਅਕਾਲ ਜਥੇਬੰਦੀ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੀਆਂ 9 ਦੀਆਂ 9 ਵਿਧਾਨ ਸਭਾ ਦੇ ਵਿੱਚ ਜਾ ਕੇ ਇਹਦੇ ਖਿਲਾਫ ਪ੍ਰਦਰਸ਼ਨ ਕੀਤਾ, ਇਹਦੇ ਖਿਲਾਫ ਇੱਕ ਮੂਵਮੈਂਟ ਬਣਾਈ ਔਰ ਉਸ ਮੂਵਮੈਂਟ ਦੇ ਚੱਲਦਿਆਂ ਸੁਰ ਸਿੰਘ ਦੀ ਧਰਤੀ ਤੇ 30 ਤਰੀਕ ਨੂੰ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਨੇ ਆਪਣੀ ਦਸਤਾਰ ਵਧਾ ਦਿੱਤੀ ਸੀ ਅਤੇ ਸੰਕਲਪ ਲਿਆ ਸੀ ਕਿ ਜਿੰਨਾ ਚਿਰ ਇਹ ਸ਼ਖਸ ਇਹ ਹਾਰੇਗਾ ਨਹੀਂ, ਬੁਰੀ ਤਰੀਕੇ ਨਾਲ ਇਹਦੀ ਹਾਰ ਨਹੀਂ ਹੋਏਗੀ, ਓਨਾ ਚਿਰ ਮੈਂ ਆਪਣੇ ਸਿਰ ਤੇ ਦਸਤਾਰ ਨਹੀਂ ਸਜਾਵਾਂਗਾ। ਤੇ 5 ਤਰੀਕ ਦਾ ਸਮਾਂ ਦਿੱਤਾ ਸੀ ਇਹਨੂੰ ਹਰਾ ਕੇ ਦਸਤਾਰ ਸਜਾਉਣ ਦਾ। ਅੱਜ 5 ਮਈ, 5 ਜੂਨ ਵਾਲੇ ਦਿਨ ਸ੍ਰੀ ਹਰਿਮੰਦਰ ਸਾਹਿਬ ਵਿਖੇ, ਬੁੰਗਾ ਸ਼੍ਰੀ ਰਾਮਗੜ੍ਹੀਆ ਵਿਖੇ ਅੱਜ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਮੁੜ ਆਪਣੇ ਸਿਰ ਤੇ ਦਸਤਾਰ ਸਜਾਉਣਗੇ ਤੇ ਉਹਨਾਂ ਦੀ ਦਸਤਾਰਬੰਦੀ ਦੇ ਇਸ ਪ੍ਰੋਗਰਾਮ ਦੇ ਵਿੱਚ ਸਮੁੱਚੀ ਅਕਾਲ ਜਥੇਬੰਦੀ ਖੜੀ ਹੈ। ਔਰ ਇਸ ਦੇ ਨਾਲ ਇੱਕ ਮੈਸੇਜ ਸਾਰੇ ਸਮਾਜ ਦੇ ਵਿੱਚ ਗਿਆ ਕਿ ਕੋਈ ਜਿੱਡਾ ਮਰਜ਼ੀ ਵਿਅਕਤੀ ਵਿਸ਼ੇਸ਼ ਹੋਵੇ, ਜਿੱਡੀ ਮਰਜ਼ੀ ਵੱਡੀ ਪਾਵਰ ਤੇ ਬੈਠਾ ਹੋਵੇ, ਅਗਰ ਉਹ ਕਿਸੇ ਸਮਾਜ ਦੇ ਪ੍ਰਤੀ ਉਹਦੇ ਮਨ ਦੇ ਵਿੱਚ ਹੰਕਾਰ ਆ ਜਾਂ ਉਹਦੇ ਪ੍ਰਤੀ ਘਿਰਨਾ ਰੱਖਦਾ ਹੈ, ਤੇ ਉਹਦਾ ਜਵਾਬ ਉਹਨੂੰ ਸਮਾਜ ਵਧੀਆ ਤਰੀਕੇ ਨਾਲ ਦੇਣ ਦੀ ਕਪੈਸਿਟੀ ਰੱਖਦਾ। ਅੱਜ ਰਾਮਗੜ੍ਹੀਆ ਸਮਾਜ ਨੇ ਉਹਨੂੰ ਬੁਰੇ ਤਰੀਕੇ ਨਾਲ ਹਰਾ ਕੇ ਇਸ ਗੱਲ ਨੂੰ ਪੂਰੀ ਤਰ੍ਹਾਂ ਪ੍ਰਮਾਣਿਤ ਕੀਤਾ ਆ। ਔਰ ਮੈਂ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਧੰਨਵਾਦ ਕਰਦਾ ਤੇ ਸਮੁੱਚੇ OBC ਸਮਾਜ, ਸਮੁੱਚੇ ਰਾਮਗੜ੍ਹੀਆ ਸਮਾਜ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਸ ਹੰਕਾਰੀ ਦਾ ਹੰਕਾਰ ਤੋੜਿਆ।
ਆਪਣਾ ਨਾਮ ਦੱਸ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਸੱਗੂ, ਚੇਅਰਮੈਨ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ।
ਜੀ, ਅੱਜ ਜਿਹੜੀ ਤੁਹਾਡੇ ਵੱਲੋਂ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਉਹਦਾ ਕੀ ਮੇਨ ਕਾਰਨ ਸੀਗਾ ਜੀ?
ਅੱਜ ਦੀ ਜਿਹੜੀ ਇੱਥੇ ਮੇਨ ਮੀਟਿੰਗ ਸਾਡੀ ਇਹ ਹੈਗੀ ਹੈ, ਇੱਕ ਆਮ ਆਦਮੀ ਪਾਰਟੀ ਦਾ ਹੰਕਾਰੀ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਸ ਨੇ ਪਿਛਲੇ ਸਮੇਂ ਦੌਰਾਨ ਸਾਡੇ ਭਾਈਚਾਰੇ ਨੂੰ ਭੱਦੀ ਸ਼ਬਦਾਵਲੀ ਵਰਤੀ ਔਰ ਸੁਨਿਆਰ ਭਾਈਚਾਰੇ ਨੂੰ ਭੱਦੀ ਸ਼ਬਦਾਵਲੀ ਵਰਤੀ। ਇਸ ਦਰਮਿਆਨ ਉਸਨੇ ਗੁਰੂ ਨਾਨਕ ਸਾਹਿਬ ਔਰ ਜੋ ਸਾਡਾ ਵਕੀਲ ਭਾਈਚਾਰਾ ਹੈ, ਉਹਦੇ ਖਿਲਾਫ ਵੀ ਭੱਦੀ ਸ਼ਬਦਾਵਲੀ ਵਰਤੀ। ਸਾਰਿਆਂ ਦੇ ਵਿਰੋਧ ਹੋਣ ਤੋਂ ਬਾਅਦ ਪਿਛਲੀ 23 ਤਰੀਕ ਨੂੰ ਅਸੀਂ ਹਲਕਾ ਖਡੂਰ ਸਾਹਿਬ ਪਹੁੰਚੇ ਸੀ ਉਸ ਹੰਕਾਰੀ ਮੰਤਰੀ ਦੀ ਕਨਸਟੀਚੁਐਂਸੀ ਦੇ ਵਿੱਚ। ਉੱਥੇ ਆਪਣੇ ਭਾਈਚਾਰੇ ਨੂੰ ਲਾਮਬੰਦ ਕੀਤਾ ਔਰ ਕਿਹਾ ਕਿ ਇਸ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ ਔਰ ਇਸ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਹਰਾਓ, ਜੋ ਕਿ ਉਸ ਇਲਾਕੇ ਦੇ ਸਮੂਹ ਵੋਟਰ ਸਾਹਿਬਾਨਾਂ ਨੇ ਉਸ ਨੂੰ ਇਸ ਬੁਰੀ ਤਰੀਕੇ ਨਾਲ ਹਰਾਇਆ। ਹੁਣ ਸਾਡੇ ਸਮਾਜ ਦੀ ਮੰਗ ਹੈ ਕਿ ਉਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਇਸ ਹੰਕਾਰੀ ਮੰਤਰੀ ਨੂੰ ਇਸ ਮੰਤਰੀ ਪਦ ਤੋਂ ਵੀ ਹਟਾਉਣ, ਤਾਂ ਕਿ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਅਜਿਹੇ ਸ਼ਖਸ ਹੋਣ ਜੋ ਕਿ ਪਾਰਟੀ ਦਾ ਨਾਮ ਔਰ ਅਕਸ ਖਰਾਬ ਕਰਨ। ਇਹ ਸਾਡੀ ਮੰਗ ਹੈ। ਔਰ ਅੱਜ ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਧਰਤੀ ਤੇ ਅਸੀਂ ਖੜ੍ਹੇ ਹਾਂ, ਜਿੱਥੇ ਜੂਨ 84 ਦੇ ਇਸ ਦੌਰਾਨ ਅਸੀਂ ਉਸ ਦੇ ਸ਼ਹੀਦਾਂ ਨੂੰ ਵੀ ਸ਼ਰਧਾਂਜਲੀ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।